ਕੀ ਕਰੀਏ, ਉਹੀ ਗੱਲ, ਇਹਨਾਂ ਦੇ ਸ਼ਰੀਕੇਬਾਜੀ ਨੇ ਮਾਰੇ ਪਏ ਆ। ਜੇ ਬੇਬੇ ਸ਼ਰੀਕੇ ਨਾ ਕਰਦੀ ਹੁੰਦੀ ਨਾ, ਸਾਂਝੀ ਲੋਹੜੀ ਪਾਉਂਦੇ ਆ, ਜਾਂ ਬਾਥੀਆਂ ਦਾ ਬੱਠਲ ਤਾਈ ਕੇ ਘਰੇ ਸਿੱਟਿਆ ਹੁੰਦੀ। ਗੱਲ ਕਰ ਹੁਣ ਉਹੀ ਗੱਲ, ਡਰ ਲੱਗਦਾ ਉਹ ਤੋਂ, ਉਹਨੂੰ ਭਰਿੰਡਾਂ ਦੇ ਛੱਤੇ ਨੂੰ ਕੌਣ ਛੇੜੇ। ਮੈਂ ਮਰ ਜਾ ਆਉਂਦੀ ਕਿਤੇ ਕਿਸੇ ਨੂੰ।
ਆ ਗਈ ਭਾਈ ਚੁਗਲੀਆਂ ਕਰਕੇ, ਢਿੱਡ ਹੌਲਾ ਕਰਕੇ ਆਦੀ ਤਾਈ ਕੋਲੇ।
ਬੇਬੇ ਮੈਂ ਕਿੱਥੇ ਗਈ ਆਂ ਤਾਈ ਕੇ ਘਰੇ ਤਾਂ ਲੈ ਕੇ ਆਈਆਂ ਪਾਥੀਆਂ।
ਤੁਸੀਂ ਬਾੜੇ 'ਚ ਖੜੀਆਂ ਸੀ ਭਾਈ, ਮੈਨੂੰ ਦੱਸਿਆ ਕਿਸੇ ਨੇ, ਤੁਸੀਂ ਖੜੀਆਂ ਸੀ, ਕ- ਘੰਟਾ ਖੜੀਆਂ ਰਹੀਆਂ ਹੋਈਆਂ।
ਉਹ ਨਹੀਂ ਬੇਬੇ, ਤਾਈ ਨਹੀਂ ਸੀ, ਉਹ ਤਾਂ ਚਾਚੀ ਸੀ ਦੂਜੇ ਘਰ ਵਾਲੀ।
ਚਾਚੀ ਕਿਉਂ ਸੀ ਭਾਈ? ਲੈ ਤੂੰ ਮੈਨੂੰ ਕਾਵਲੀ ਬਣਾਉਣੀ ਆ, ਕਹਿੰਦਾ ਮੈਨੂੰ ਕਿਸੇ ਨੇ ਦੱਸਿਆਗਾ। ਉਹ ਬੰਦਾ ਕੀ ਅੰਨਾ ਸੀ, ਦਿਸੀ ਨੀ ਤੇਰੀ ਤਾਈ ਖੜੀ ਐਡੀ ਵੱਡੀ।
ਫਿਰ ਬੇਬੇ ਹੁਣ ਭਾਈ ਸੋਡੀ ਬਹਿਸ ਹੈ, ਤੂੰ ਲੜਦੀ ਆਂ ਤਾਈ ਨਾਲ, ਮੇਰਾ ਤਾਂ ਕੋਈ ਤਾਈ ਨਾਲ ਵੱਟ ਦਾ ਰੌਲਾ ਨਹੀਂ। ਤਾਈ ਵਿਚਾਰੀ ਤੁਰੀ ਜਾਂਦੀ ਸੀ ਲੋਹੜੀ ਤੇ ਕਹਿਣ ਜਾਂਦੀ ਸੀ, ਉਹ ਤਾਂ ਮੇਰੇ ਕੋਲੇ ਖੜ ਗਈ ਤੁਰੀ ਜਾਂਦੀ। ਕਹਿੰਦੀ ਜੇ ਕਿਤੇ ਉਹੀ ਗੱਲ ਆ, ਤੇਰੀ ਸੱਸ ਨਾ ਬਣਦੀ ਹੋਵੇ ਨਾ, ਅੱਜ ਸਾਰਾ ਟੱਬਰ ਉੱਥੇ ਹੁੰਦੇ ਕਹਿੰਦੀ।
ਨਾ ਤੂੰ ਨਾ ਕਿ ਬਣਦੀ ਹੁੰਦੀ ਤੇ ਬਣੂ ਕਿਹੜਾ ਭਾਈ ਕੋਈ ਗੋਲੀ ਚੱਲੀ ਸੀ, ਘਰੇ ਆ ਕੇ ਕਹਿ ਜਾਂਦੀ ਵੀ ਲੋਹੜੀ ਪਾਵਾਂਗੇ ਭਾਈ ਤੁਸੀਂ ਆ ਜਿਓ।
ਹਾਂ ਤੂੰ ਤਾਂ ਬੜਾ ਬੇਬੇ ਸਿੱਧਾ ਬੋਲਦੀ, ਤਾਈ ਨੂੰ ਬੜਾ ਮਿ- ਮਿੱਠਾ ਬੋਲਦੀ ਆ। ਤੇਰੇ ਫਰਕ ਪਾਏ ਤਾਂ ਇੱਥੋਂ ਤੱਕਰ ਪੈ ਗਏ।
ਅੱਛ-
ਜੇ ਕਿਤੇ ਤੂੰ ਬਣਾ ਕੇ ਰੱਖਦੀ ਨਾ ਤਾਈ ਨਾ, ਇੰਨੀ ਲੜਾਈ ਨਹੀਂ ਸੀ ਵੱਧਦੀ। ਮੈਂ ਤੈਨੂੰ ਦੱਸਾਂ, ਗੱਲ ਤੈਂ ਵਧਾਈ ਹੈ ਸਾਰੀ।
ਅੱਛਾ, ਤਾਈ ਤਾਂ ਭਾਈ ਚੰਗੀ ਹੋ ਗਈ, ਮੈਂ ਮਾੜੀ ਐ।
ਹਾਂ ਮੈਂ ਬੇਬੇ ਬੇਬੇ ਮੈਂ ਤੈਨੂੰ ਨਹੀਂ ਮਾੜੀ ਕਿਹਾ, ਮੈਂ ਨਹੀਂ ਮਾੜੀ ਕਹਿਣੀ, ਮੈਂ ਤਾਂ ਐਂ ਕਹਿਣੀ ਆ ਜੇ ਕਿਤੇ ਛੋਟੀ ਬਣਦੀ ਹੁੰਦੀ ਅੱਜ ਸਾਂਝੀ ਲੋਹੜੀ ਪਾ ਲੈਂਦੇ ਤਾਏ ਕੇ ਘਰੇ, ਸਾਰਾ ਪਿੰਡ ਆਊਗਾ ਆਪਾਂ ਨੂੰ ਛੱਡ ਕੇ।
ਤਾਈ ਦੀ ਮਿਹਨਤ ਕਰਾ ਦਿਆ ਕਰ, ਤਾਈ ਤੈਨੂੰ ਨੇੜੇ ਆ ਭਾਈ। ਤੇਰੀ ਤਾਈ ਤਾਂ ਭਾਈ ਪਹਿਲਾਂ ਦੁਨੀ ਨਹੀਂ ਬਣਾਈ ਮੇਰੇ ਨਾਲ, ਅੱਜ ਦਾ ਕਰਕੇ ਕੀ ਐ? ਤੈਨੂੰ ਚੰਗੀ ਲੱਗਦੀ ਐ ਤਾਈ ਭਾਈ, ਮੈਨੂੰ ਨਹੀਂ ਚੰਗੀ ਲੱਗਦੀ।
ਆਹੋ ਤੇਰਾ ਤਾਂ ਇੱਟ ਕੁੱਤੇ ਵਾਲਾ ਬੈਰ ਆ ਉਹਦੇ ਨਾਲ, ਤੁਹਾਡਾ ਤਾਂ ਬੈਰ ਸਾਰੀ ਉਮਰ ਨਹੀਂ ਖਤਮ ਹੁੰਦਾ।
ਇੱਕ
ਤਿਉਹਾਰ ਦੇ ਦਿਨ ਤਾਂ ਕਰ ਲੋ ਖਤਮ, ਅੱਜ ਤਾਂ ਮੰਨ ਜਾ। ਤਾਈ ਤਾਂ ਹੁਣ ਆਜੂ, ਤਾਈ ਕਹਿੰਦੀ ਤੇਰੀ ਸੱਸ ਨੂੰ ਪੁੱਛ ਲੈ, ਜੇ ਹਾਂ ਕਰਦੀ ਐ ਮੈਨੂੰ ਫੋਨ ਕਰਦੀ, ਮੈਂ ਤਾਂ ਉਹਦੀ ਆਜੂ ਕਹਿਣ। ਕਹਾਂ ਫਿਰ?
ਅੱਛਾ ਨਾ ਫਿਰ ਤਾਈ ਨਾ ਕਿ ਕਿਤੇ ਤੇਰੀ ਬੇਬੇ ਹਾਂ ਕਰਦੇ, ਮੈਂ ਤਾਂ ਉਹਦੀ ਕਹਿਣ ਆ ਜਾਊਂਗੀ। ਆਖੇ ਤਾਂ ਫੇਰ ਤੂੰ ਪਹਿਲਾਂ ਮੈਨੂੰ ਪੁੱਛਿਆ, ਫੇਰ ਉਹਨੂੰ ਫੋਨ ਕਰੇਂਗੀ, ਫੇਰ ਆਪਣੇ ਘਰੇ ਕਹਿਣ ਆਊਗੀ।
ਹਾਂ ਤਾਂ ਫਿਰ ਫੇਰ ਹੀ ਆਊਗੀ ਭਾਈ, ਹੁਣ ਜੋ ਤੇਰੀ ਉਹਦੇ ਨਾਲ ਬਣਦੀ ਨਹੀਂ, ਤੂੰ ਉਹਦੇ ਨਾਲ ਲੜ ਪਈ, ਤੂੰ ਆਈ ਦੇ ਘਰੇ ਗਲ ਪੈ ਜੀ, ਅਗਲਾ ਡਰਦਾ ਨਹੀਂ ਆਉਂਦਾ ਬੇਬੇ। ਅਗਲਾ ਕਹਿੰਦਾ ਆਪਾਂ ਕੋ ਕੰਡਿਆਂ ਵਾਲੀ ਬਾਟ ਚ ਹੱਥ ਪਾਈਏ। ਤਾਈ ਨੇ ਮੈਨੂੰ ਐ ਕਹਿਤਾ ਸੀ ਵੀ ਭਾਈ ਜੇ ਤੇਰੀ ਸੱਸ ਨੇ ਨਾ ਕੁਛ ਕਿਹਾ, ਤੂੰ ਤੇ ਮੁੰਡਾ ਦੋਨੇ ਆ ਜਿਓ ਹੱਥ ਨੇ।
ਅੱਛਾ, ਤੁਸੀਂ ਤਾਂ ਦੋਨੇ ਆ ਜਾਓ, ਤੇਰੀ ਬੇਬੇ ਨਾ ਆਵੇ, ਆਈ ਆਖਿਆ ਫਿਰ।
ਹਾਂ ਉਹ ਨਹੀਂ ਕਿਹਾ ਏ, ਉਹ ਤਾਂ ਐ ਕਹਿੰਦੀ ਸੀ ਵੀ ਤੇਰੀ ਬੇਬੇ ਨੂੰ ਪੁੱਛ ਲਾ, ਮੈਂ ਕਹਿਣ ਵੀ ਆਜੂ। ਤਾਈ ਤਾਂ ਵਿਚਾਰੀ ਐ ਕਹਿੰਦੀ ਸੀ, ਕਹਿੰਦੀ ਮੈਂ ਤਾਂ ਪੈਰੀਂ ਹੱਥ ਲਾ ਕੇ ਗਲਤੀ ਵੀ ਮੰਨ ਲੂੰ।
ਨਾ ਭਾਈ ਮੈਨੂੰ ਤਾਂ ਲੋੜ ਨਹੀਂ, ਨਾ ਮੈਂ ਪੈਰੀਆਂ ਥਲਵਾਵਾਂ, ਨਾ ਮੈਨੂੰ ਆਉਣ ਦੀ ਲੋੜ ਹੈਗੀ।
ਹਾਂ ਆਹੋ ਤੂੰ ਤਾਂ ਮੰਨਣਾ ਨਹੀਂ ਬੇਬੇ, ਬਸ ਆਪਦੀਆਂ ਹਿੰਡ ਪਕਾਉਣੀ ਐ।
ਮੈਂ ਤਾਂ ਆਪਦੇ ਘਰੇ ਲੋਹੜੀ ਪਾ ਲੂੰਗੀ, ਆਪਦੇ ਘਰੇ ਮਨਾ ਲੂੰਗੀ, ਨਾ ਤਾਂ ਮੈਂ ਜਾਵਾਂ ਭਾਈ, ਨਾ ਮੈਂ ਜਾਣ ਦੇਵਾਂ।
ਹੂੰ। ਆਹੋ ਤੂੰ ਤਾਂ ਬੇਬੇ ਆਪਦੀ ਹਿੰਡ ਤੇ ਰਹੀ, ਤੂੰ ਨਾ ਕਿਸੇ ਨਾਲ ਵਰਤਣ ਦੇਈ। ਮੈਂ ਤੈਨੂੰ ਦੱਸਾਂ, ਤੂੰ ਸਾਰੇ ਆਂਢ ਗੁਆਂਢ ਨੂੰ ਤੋੜ ਰੱਖੇਗਾ, ਐਡੀ ਕਿੱਡੀ ਕੁ ਗੱਲ ਐ ਫਿਰ।
ਨਾ ਫੇਰ ਨਾ ਐਡੀ ਵੱਡੀ ਗੱਲ ਹੀ ਨਹੀਂ ਭਾਈ, ਜ਼ਮੀਨਾਂ ਪਿੱਛੇ ਰੌਲੇ ਨੇ, ਤੁਹਾਡੀਆਂ ਹੀ ਜ਼ਮੀਨਾਂ ਨੇ, ਮੈਂ ਜ਼ਮੀਨ ਕੀ ਕਰਨੀ ਹੈ, ਤੁਹਾਡੀ ਹੈ ਜਾਇਦਾਦ ਤਾਂ।
ਨਾ ਮੈਨੂੰ ਐਂ ਦੱਸ, ਜ਼ਮੀਨਾਂ ਨਾਲ ਲੈ ਜਾਊਂਗੀ, ਹਿੱਕ ਤੇ ਧਰ ਕੇ ਲੈ ਜਾਊਂਗੀ? ਜ਼ਮੀਨਾਂ ਇੱਥੇ ਹੀ ਪਈਆਂ ਰਹਿ ਜਾਣਗੀਆਂ।
ਨਾ ਫੇਰ ਤੇਰੀ ਤਾਈ ਨਾ ਫੇਰ ਤੇਰੀ ਤਾਈ ਕੀ ਭਾਈ ਨਾਲ ਲੈ ਜੂਗੀ, ਹਿੱਕ ਤੇ ਧਰ ਕੇ ਲੈ ਜੂਗੀ?
ਕਿਉਂ ਵੈਰ ਪਾਇਆ
ਉਹ ਕਿਵੇਂ ਜ਼ਮੀਨ ਦਾ ਮੋਹ ਕਰਦੀ ਹੈਗੀ ਵੀ ਆਪਾਂ ਨੂੰ ਨੀ ਮੋਹ ਜ਼ਮੀਨ ਦਾ।
ਬੇਬੇ? ਭਾਈ ਤੂੰ ਤਾਂ ਸਾਰੀ ਉਮਰ ਸਾਨੂੰ ਵਰਤਣ ਦੇਣਾ ਨਹੀਂ, ਤੂੰ ਤਾਂ ਜਿੰਨਾ ਚਿਰ ਰਹੇਂਗੀ ਐਂ ਕਰੇਂਗੀ। ਮੈਂ ਤੈਨੂੰ ਦੱਸਾਂ, ਮੈਂ ਕਿਹੜਾ ਤਾਈ ਕੇ ਜਾ ਕੇ ਪਾਥੀਆਂ ਸਿੱਟੇ ਜਾਂ ਤੇਰੇ ਘਰੀ ਲਿਆਈਆਂ ਪਾਥੀਆਂ ਦਾ ਬੱਠਲ। ਆ ਜਾ।
ਚੱਲ ਪਾਸੇ ਦਾ ਲੈ ਆਈ ਨਾ, ਫੇਰ ਤਾਈ ਤਾਂ ਕਿ ਚੰਗੀ ਆ ਨਾ, ਫੇਰ ਜੇ ਕਿ ਜ਼ਮੀਨਾਂ ਨਾਲ ਕੇ ਦੂੰਗਾ ਹਿੱਕ ਤੇ ਧਰ ਕੇ ਲੈ ਜਾਏਗੀ। ਫੇਰ ਐ ਕਰ ਭਾਈ, ਆਪਣੇ ਵਾਲਾ ਹਿੱਸਾ ਵੀ ਫੇਰ ਤੇਰੀ ਤਾਈ ਨੂੰ ਦਿਆ, ਜੇ ਤੇਰੀ ਤਾਈ ਦਾ ਢਿੱਡ ਭਰ ਜੇ।
ਮੈਂ ਹਿੱਸੇ ਦੀ ਗੱਲ ਕਰੀ ਆ ਬੇਬੇ, ਜਾਂ ਤਾਈ ਨੇ ਹਿੱਸਾ ਮੰਗਿਆ ਵਿਚਾਰੀ ਨੇ ਬਿਨਾਂ ਗੱਲ ਤੋਂ?
ਤੇ ਫਿਰ ਤੇਰੀ ਤਾਈ ਦਾ ਭਾਈ ਰੌਲਾ ਕੀ ਆ?
ਨਾ ਮੈਨੂੰ ਐਂ ਦੱਸ, ਇਹੋ ਕਿਹੜਾ ਕੰਜਰ ਇਹੋ ਜਿਹਾ ਜਿਹੜਾ ਤੇਰੇ ਉਂਗਲ ਲਾ ਗਿਆ ਕਿ ਵੀ ਹਰਪ੍ਰੀਤ ਤਾਈ ਕੋਲੇ ਖੜੀ ਐ, ਪਹਿਲਾਂ ਹੀ ਆ ਜਾਂਦੀਆਂ ਆਈਆਂ ਹੈ।
ਤੇਰੀ ਤਾਈ ਦਾ ਭਾਈ ਰੌਲਾ ਕੀ ਹੈਗਾ? ਕੰਧ ਕੰਧਾਂ ਦੇ ਵੀ ਕੰਨ ਹੁੰਦੇ ਨੇ ਭਾਈ, ਪਤਾ ਤਾਂ ਲੱਗ ਹੀ ਜਾਂਦਾ ਵੀ ਚੁਗਲੀਆਂ ਕਰਦੇ ਨੇ।
ਹੋਰ ਤਾਂ ਲੋਕਾਂ ਨੂੰ ਹੋਰ ਤਾਂ ਲੋਕਾਂ ਨੂੰ ਹੁਣ ਕੋਈ ਕੰਮ ਨਹੀਂ ਰਿਹਾ ਚੁਗਲੀਆਂ ਤੋਂ ਬਿਨਾਂ, ਜਰਕਦੇ ਨੇ। ਜੇ ਇੱਕ ਦੂਜੀ ਮਾੜੀ ਜਿਹੀ ਖੜੀ ਦੇਖ ਲਈ ਨਾ, ਉਹਦੀ ਗੱਲ ਕਰ ਦਿੰਦੀਆਂ ਘਰੇ ਆ ਕੇ, ਤੇ ਤੂੰ ਬਿੜਕਾਂ ਲੈਣ ਨੂੰ ਤੂੰ ਮਗਰ ਗਲੀਆਂ 'ਚ ਵਗ ਜਾਨੀ ਐ।
ਨਾ ਫਿਰ ਜਾਵਾਂ ਨਾ ਬਿਰਕਾ ਲੈਣ, ਇਹ ਕੀ ਪਤਾ ਚੁਗਲੀਆਂ ਕਰਕੇ ਆਪਾਂ ਨੂੰ ਸੱਸ ਨੂੰ ਨੂੰ ਲੜਵਾ ਦੇ।
ਫਿਰ ਐ ਕਰਿਆ ਕਰ ਭਾਈ, ਮੈਨੂੰ ਤਾਂ ਐ ਕਰ, ਮੈਨੂੰ ਤਾਂ ਬਾਹਰ ਡਾ ਦੇ, ਅੰਦਰ ਜਿੰਦਾ ਲਾ ਦੇ, ਆਪ ਹੀ ਵਗ ਜਾ ਕਰ ਬਾੜੇ 'ਚ ਪਾਥੀਆਂ ਚੱਕ ਲਿਆ ਕਰ।
ਚੱਕ ਲਿਆ ਕਰੂੰਗੀ, ਮੈਨੂੰ ਬੱਠਲ ਭਰ ਕੇ ਚਕਾ ਦਿਆ ਕਰ ਤੇ ਮੈਂ ਤਾਂ ਬਥੇਰਾ ਸਿੱਟਿਆ ਕਰੂੰਗੀ।
ਹਾਂ ਦੇਖ ਭਾਈ, ਇੱਕ ਜਾਣੇ ਤੂੰ ਜਾ ਜਾਊ ਜਾਂਦਾ, ਤੂੰ ਵਗ ਜਾ ਕਰ ਬਾੜੇ 'ਚ ਜਾਂ ਮੈਂ ਜਾਇਆ ਕਰੂੰ। ਜੇ ਤੈਨੂੰ ਇੰਨਾ ਸ਼ੱਕ ਹੈ ਨਾ, ਮੈਂ ਤਾਈ ਕੋਲੇ ਖੜਦੀ ਆ, ਮੈਂ ਤਾਂ ਮੁੜ ਕੇ ਬਾੜੇ 'ਚ ਹੀ ਨਹੀਂ ਆਂਦੀ।
ਦਵਾ ਨਾ ਜਾਈ, ਆਪੇ ਸਿੱਟਿਆ ਕਰੂੰਗੀ ਮੈਂ।
ਹਾਂ
ਹੁਣ ਤਾਈ ਨੇ ਸਿਖਾ ਕੇ ਭੇਜਿਆ ਨਾ, ਹੁਣ ਕੰਨ ਭਰ ਕੇ ਹੁਣ ਭੇਜਤੀ ਵੀ ਜਾ ਕੇ ਆਪੇ ਵੀ ਸੱਸ ਨੂੰ ਹਾਂ ਲੜ ਪੈਣਗੀਆਂ। ਇਹੀ ਗੱਲਾਂ ਤਾਂ ਉਹ ਭਾਲਦੀ ਐ ਵੀ ਸੱਸ ਨੂੰ ਨੂੰ ਮੈਂ ਲੜਵਾ ਦਿਆਂ, ਵੀ ਕਿੱਦੇ ਮੈਂ ਦੇਖਾਂ ਇਹਨਾਂ ਨੂੰ ਲੜਦੀਆਂ ਨੂੰ।
ਬੇਬੇ, ਤਾਈ ਤਾਂ ਜਮਾ ਨਹੀਂ ਚਾਹੁੰਦੀ ਵੀ ਆਪਾਂ ਲੜੀਏ। ਗੱਲ ਕਰ, ਤੂੰ ਸਾਨੂੰ ਨਾ ਮੇਲ ਨਹੀਂ ਹੋਣ ਦਿੰਦੀ। ਮੈਂ ਤੈਨੂੰ ਦੱਸਾਂ, ਜੇ ਤੂੰ ਮੰਨਦੀ ਐ ਹਜੇ ਵੀ ਹਾਂ ਕਰ ਦੇ, ਜੇ ਤੂੰ ਤਾਈ ਨੂੰ ਕੁਝ ਬੋਲਦੀ ਨਹੀਂ, ਮੈਂ ਫੋਨ ਕਰਦਾ ਨਹੀਂ ਆ।
ਨਾ ਭਾਈ ਲੋੜ ਨਹੀਂ, ਮੈਂ ਤਾਂ ਨਾ ਜਾਵਾਂ ਤੇ ਨਾ ਮੈਂ ਭਾਈ ਉਹਨੂੰ ਆਪਦੇ ਘਰੇ ਚੜਨ ਦੇ ਦੇਣੀ ਦੇਵਾਂ।
ਅੱਛਾ, ਨਾ ਉਹਦੀ ਦੇੜੀ ਚੜੇ ਨਾ ਚੜਨ ਦੇਵੇਂ।
ਨਾ ਮੈਂ ਨਹੀਂ ਚੜਨ ਦਿੰਦੀ ਭਾਈ।
ਉਹ ਫਿਰ ਸਾਡਾ ਤਾਂ ਕੋਈ ਕਸੂਰ ਨਹੀਂ, ਨਾ ਤਾਂ ਤਾਏ ਦੀ ਨੂੰਹ ਨੇ ਮੈਨੂੰ ਕੁਝ ਕਿਹਾ, ਨਾ ਮੈਂ ਉਹਨੂੰ ਕੁਝ ਕਿਹਾ, ਸਾਨੂੰ ਤਾਂ ਵਰਤਣ ਦੇ ਦਰਾਣੀ ਜਠਾਣੀ ਨੂੰ।
ਨਾ ਭਾਈ ਤੂੰ ਤਾਂ ਕਹਿੰਦਾ ਤਾਈ ਦੀ ਨੂੰਹ ਨੇ ਕੁਛ ਕਿਹਾ, ਨਾ ਮੈਂ ਕੁਛ ਕਿਹਾ, ਤੇ ਮੁੰਡੇ ਤਾਂ ਭਾਈ ਕਹਿੰਦੀ ਨੇ, ਤੇਰਾ ਤਾਇਆ ਵੀ ਕਹਿੰਦਾ, ਮੁੰਡੇ ਵੀ ਕਹਿੰਦੇ ਨੇ ਆ ਕਿਉਂ ਭਾਈ ਆਪਣੀਆਂ ਬੱਟਾਂ ਭਾਈ ਵੜਦੇ ਨੇ, ਕਿਉਂ ਬਾਹਰ ਰੋਕੀ ਜਾਂਦੇ ਨੇ।
ਕੋਈ ਗੱਲ ਨਹੀਂ, ਉਹ ਬੰਦਿਆਂ ਦੀ ਲੜਾਈ ਹੁੰਦੀ ਹੈ, ਘਰੇ ਬੁੜੀਆਂ ਨੇ ਤਾਂ ਨਹੀਂ ਕਲੇਸ਼ ਪਾਉਣਾ। ਬੰਦਿਆਂ ਨੂੰ ਸਮਝਾਈਦਾ ਹੁੰਦਾ ਵੀ ਕੀ ਗੱਲ ਹੈ, ਇੱਥੇ ਬੱਟਾਂ ਪਈਆਂ ਰਹਿ ਜਾਣਗੀਆਂ। ਮਾੜਾ ਮੋਟਾ ਉਹਨੂੰ ਚੰਗੀ ਮੱਤ ਦਿਆ ਕਰ, ਮਾੜੀ ਨਾ ਦਿਆ ਕਰ।
ਫੇਰ ਭਾਈ ਆਪਾਂ ਤਾਂ ਫੇਰ ਸਮਝਾਉਣੇ ਆ, ਆਪਾਂ ਤਾਂ ਆਪਣੇ ਲਈ ਕਿੰਨਾ ਸਮਝਾਉਣੇ ਆਂਗੇ ਮੁੰਡੇ ਨੂੰ ਵੀ ਭਾਈ ਲੜਿਆ ਨਾ ਕਰੋ, ਕੀ ਕਰਨਾ ਵਾਹਣ, ਵਾਹਣ ਤਾਂ ਇੱਥੇ ਹੀ ਪਏ ਰਹਿ ਜਾਣਗੇ, ਪਰ ਭਾਈ ਉਹ ਨਹੀਂ ਸਮਝਾਉਂਦਾ।
ਹੂੰ ਪਤਾ ਹੀ ਹੈ ਮੈਨੂੰ ਤੇਰਾ। ਆ ਜੇ ਤੇਰੀ ਬੇਬੇ ਤੂੰ ਟੇਕ ਕੇ ਬਹਿ ਜਾ, ਜੇ ਤੇਰੀ ਹਾਂ ਸੋਚ ਹੁੰਦੀ ਨਾ, ਫਿਰ ਤਾਂ ਆਪਣੇ ਲੜਾਈ ਨਹੀਂ ਸੀ ਪੈਂਦੀ, ਮੈਂ ਤੈਨੂੰ ਦੱਸਾਂ। ਹਾਂ
ਚਾਚਾ ਲੜਾਈ ਨਹੀਂ ਸੀ ਪੈਂਦੀ, ਅਗਲਾ ਤਾਂ ਸਾਰਾ ਵਾਹਨ ਸਾਂਭ ਲੈ ਕਿ ਲੜਾਈ ਨਹੀਂ ਸੀ ਪੈਂਦੀ, ਫਿਰ ਚੁੱਪ ਕਰੀ ਰਹੇ ਭਾਈ, ਸਾਰਾ ਵਾਹਨ ਰੋਕਾ ਦੇ।
ਚੰਗਾ ਐ ਕਰ, ਬਹਿ ਜਾ ਇੱਥੇ, ਡਾਂਗ ਲਿਆ ਦੇਣੀ ਆ, ਪਹਿਰੇ ਤੇ ਬਹਿ ਜਾ, ਨਾ ਤਾਂ ਕਿਸੇ ਨੂੰ ਅੰਦਰ ਵੜਨ ਦੇਈ ਤੇ ਨਾ ਘਰੋਂ ਬਾਹਰ ਜਾਣ ਦੇਈ।
ਮੈਂ ਤਾਂ ਬੈਠੀ ਆਂਗੀ, ਐ ਨੀ ਪਤਾ ਤੇ ਤੈਨੂੰ ਬੋਲ ਮਾਰ ਕੇ
ਹਾਂ ਆ ਸੋਟੀ ਲੈ ਕੇ ਬਹਿ ਜਾ। ਆ ਪਈ ਅਸਲ ਤਾਂ ਆ ਲੈ ਫੜ ਖੁੰਡੀ, ਜਿਹੜਾ ਕੋਈ ਇੱਥੋਂ ਦੀ ਅੰਦਰ ਵੜਦਾ ਦਿਸ ਗਿਆ ਨਾ ਸਾਡੇ, ਗਿੱਟੇ ਤੋੜਦੀ।
ਨਾ ਚੱਲ ਤੇਰੀ ਤਾਈ ਤਾਂ ਇਹ ਨਹੀਂ ਪਤਾ ਭਾਈ ਤੈਨੂੰ ਇੱਥੇ ਬੋਚਕਦਿਆਂ ਨੇ ਬੋਲ ਮਾਰ ਕੇ ਕਹੀਏ ਵੀ ਆ ਜਾ ਹਰਪ੍ਰੀਤ, ਤੂੰ ਤਾਂ ਐ ਕਹਿ ਦੇਈ ਘਰੇ ਆ ਕੇ ਕਹਿ ਕੇ ਗਈ ਆ ਤਾਈ ਤਾਂ।
ਤੇ ਫੇਰ ਹੁਣ ਜੇ ਘਰੇ ਆ ਕੇ ਕਹੇਗੀ ਫਿਰ ਤਾਂ ਜਾਣੀ ਪਊ, ਫਿਰ ਵੀ ਬੈਰ ਕਰੇਂਗੀ।
ਨਾ ਭਾਈ ਨਾ ਨਾ ਮੈਂ ਤਾਂ ਭਾਈ ਤੈਨੂੰ
ਐ ਕਰੀ, ਤਾਈ ਬਾਹਰ ਗਿਆ, ਖੁੰਡੀ ਲੈ ਕੇ ਮੰਗ ਪਈ, ਗਿੱਟੇ ਤੋੜਦੀਆਂ ਨੇ।
ਤੋੜ ਦੂੰਗੀ, ਚਲ ਕੋਈ ਨਾ, ਮੇਰੇ ਬਾਹਰ ਗਏ ਆਉਂਦੀ ਨੀ ਉਹ ਡਰਦੀ ਮੈਥੋਂ, ਮੇਰੇ ਸੁਭਾਅ ਦਾ ਪਤਾ ਹੈ ਉਹਨੂੰ।
ਹਾਂ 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 ਸੁਭਾਅ ਦਾ ਪਤਾ ਤੈਨੂੰ, ਸਾਡਾ ਕੀ ਫਰਕ ਪਾਉਣੀ ਆ ਬਗੈਰ ਗੱਲ ਤੋਂ। ਲੋਹੜੀ ਐ, ਲੋਹੜੀ ਤੇ ਖੁਸ਼ੀ ਮਨਾਈ ਦੀ ਹੁੰਦੀ ਐ, ਲੋਹੜੀ ਵਾਲੇ ਦਿਨ ਘਰੇ ਕਲੇਸ਼ ਨਹੀਂ ਪਾਈਦਾ ਹੁੰਦਾ।
ਕੋਈ ਨਾ ਫਿਰ ਖੁਸ਼ੀ ਆਪਾਂ ਆਪਣੇ ਘਰੇ ਖੁਸ਼ੀ ਮਨਾਵਾਂਗੇ, ਆਪਣੇ ਘਰੇ ਲੋਹੜੀ ਪਾਵਾਂਗੇ।
ਫਿਰ ਐਂ ਕਰ, ਉਹ ਵੇ ਪਾਥੀਆਂ ਦਾ ਬੱਠਲ ਇੱਥੇ ਕੱਲੀ ਜਾਣੀ ਬਹਿ ਜੀ ਪਾ ਕੇ ਸਾਨੂੰ ਜਾਣ ਦੇ ਦੇ, ਅਸੀਂ ਜਾ ਆਉਂਦੇ ਆ।
ਨਾ ਭਾਈ ਮੈਂ ਨਹੀਂ ਜਾਣ ਦਿੰਦੀ, ਨਾ ਮੈਂ ਜਾਵਾਂ ਤੇ ਨਾ ਮੈਂ ਜਾਣ ਦੇਵਾਂ। ਹਰਪ੍ਰੀਤ ਜੇ ਤਾਂ ਤੈਂ ਪਾਉਣਾ ਕਲੇਸ਼ ਤਾਂ ਭਾਈ ਦੇਖ ਲਾ, ਤੇ ਜੇ ਭਾਈ ਤੈਂ ਆਪਣੇ ਘਰੇ ਨਹੀਂ ਕਲੇਸ਼ ਪਾਉਣਾ ਫੇਰ ਭਾਈ ਜਮਾ ਨਾ ਜਾ।
ਨਹੀਂ ਆਈਡੀਆ ਨਹੀਂ ਤਾਈ ਸਿਖਾ ਕੇ ਭੇਜ ਦਿੰਦੀ ਐ ਇਹਨੂੰ ਵੀ ਆਪੇ ਸੱਸ ਨੂੰ ਹਾਂ ਲੜੀ ਜਾਣਗੀਆਂ, ਕਿ ਤੂੰ ਤਾਂ ਆ ਜੀ ਕਿ ਉਹ ਨਾ ਆਵੇ। ਦੇਖ ਲੈ ਕਿੱਡੀ ਵਾਇਬਤਨ ਹੈਗੀ।
ਮੱਝਾਂ ਦਾ ਤਾਂ ਹੈ ਹੀ ਨਹੀਂ ਕਿਸੇ ਨੂੰ ਵੀ ਕੋਈ ਮੈਂ ਨੀਰਾ ਪਾ ਦਿਆਂ। ਸੱਸ ਨੂੰ ਸਾਨੂੰ ਬਸ ਇੱਧਰ ਹੋਇਆ ਪਿਆ, ਪਤਾ ਨਹੀਂ ਹੁਣ ਕਾਦੇ ਪਿੱਛੇ ਬੋਲੀ ਜਾਂਦੀਆਂ। ਉਹ ਜਦੋਂ ਆਪਾਂ ਇਹਨਾਂ ਦੇ ਲੋਹੜੀ ਤੇ ਜਾਣੀ ਨਹੀਂ ਹੈਗਾ, ਕਿਤੇ ਕੋਈ ਤ- ਕਹਿ ਤਾਂ ਨਹੀਂ ਗਿਆ ਉਹ। ਪਰ ਤਾਏ ਕਹਿੰਦੇ ਆਪਾਂ ਨੂੰ ਕੀ ਕਹਿਣਾ ਸੀ, ਆਪਾਂ ਨੂੰ ਐਵੇਂ ਸੁਪਨੇ ਆਈ ਜਾਂਦੇ ਨੇ।
ਕੀ ਹੈ?
ਹਰਪ੍ਰੀਤ, ਉਹ ਤੁਸੀਂ ਕਿਹੜੀ ਗੱਲ ਪਿੱਛੇ ਬੋਲੀ ਜਾਂਦੀ ਸੀ ਬੇਬੇ ਨਾਲ?
ਹੂੰ।
ਕੀ ਗੱਲ ਹੋ ਗਈ?
ਬੇਬੇ ਦਾ ਤਾਂ ਹਰ ਵੇਲੇ ਬਸ ਬੈਰ ਹੀ ਰਹਿੰਦਾ, ਬੇਬੇ ਨੂੰ ਤਾਂ ਹੋਰ ਕੋਈ ਕੰਮ ਨਹੀਂ। ਪਹਿਲਾਂ ਤਾਂ ਬੇਬੇ ਕਹਿੰਦੀ ਬਾੜੇ ਚ ਪਾਥੀਆਂ ਲਿਆ, ਬੱਠਲ ਭਰ ਲਿਆ, ਪਾਥੀਆਂ ਲੈਣ ਵਾਗੀ, ਪਾਥੀਆਂ ਲੈਣ ਕੋਲੇ ਗਈ, ਉੱਥੇ ਉਧਰੋਂ ਤਾਈ ਜਾਂਦੀ ਸੀ ਵਿਚਾਰੀ ਲੋਹੜੀ ਦਾ ਕਹਿਣ।
ਅੱਛਾ, ਆਪਣੀ ਤਾਈ?
ਹਾਂ, ਤਾਈ।
ਉਹ ਮੈਂ ਉਸ ਉਹਨਾਂ ਦੀ ਮੈਂ ਮਨ ਚ ਗੱਲ ਕਰਦਾ ਸੀ। ਉਹ ਆਪਣੇ ਤਾਂ ਕਿਹੜਾ ਕਹਿੰਦੇ ਨੇ ਉਹ, ਆਪਾਂ ਨਹੀਂ ਜਾਣਾ ਹੈਗਾ ਉਹਨਾਂ ਦੇ।
ਉਹ ਤਾਈ ਤਾਈ ਦੇਖ ਤੁਰੀ ਜਾਂਦੀ ਮੇਰੇ ਕੋਲੇ ਖੜ ਗਈ। ਤਾਈ ਕਹਿੰਦੀ ਦੇਖ ਪੁੱਤ, ਜੇ ਤੇਰੀ ਸੱਸ ਨੂੰ ਪੁੱਛ ਲਾ, ਜੇ ਹਾਂ ਕਰਦੇ ਨਾ ਮੈਂ ਤਾਂ ਹੁਣ ਆਜੂ ਕਹਿਣ। ਕਹਿੰਦੀ ਭਾਵੇਂ ਮੈਂ ਤਾਂ ਪੈਰੀਂ ਹੱਥ ਲਾ ਕੇ ਲਿਆਉਣੀ ਪੈ ਜੇ ਤੇਰੀ ਸੱਸ, ਮੈਂ ਤਾਂ ਪੈਰੀਂ ਹੱਥ ਲਾ ਕੇ ਵੀ ਲਿਆਉਂ, ਵੀ ਸਾਰਾ ਪਿੰਡ ਆਊਗਾ ਲੋਹੜੀ ਤੇ, ਤੁਸੀਂ ਇਕੱਲੇ ਹੋਣੇ ਨਹੀਂ। ਮੈਂ ਕਿਹਾ ਚੱਲ ਕੋਈ ਨਹੀਂ ਤਾਈ, ਮੈਂ ਜਾ ਕੇ ਪੁੱਛ ਲੂੰਗੀ ਮੇਰੀ ਬੇਬੇ ਨੂੰ, ਜੇ ਮੰਨ ਗਈ। ਪਤਾ ਨਹੀਂ ਕਿਹੜੀ ਪੱਟ ਪੈਣੀ ਨੇ ਪਹਿਲੀ ਉਂਗਲ ਲਾਤੀ ਬੁੜੀ ਦੇ ਆ ਕੇ।
ਉਹ ਮੈਂ ਤੇਰੀਆਂ ਗੱਲਾਂ ਸਮਝਦਾ, ਮੈਨੂੰ ਸਾਰੀਆਂ ਗੱਲਾਂ ਦਾ ਪਤਾ ਹੈ।
ਹਾਂ, ਕੀ ਪਤਾ ਹੈ?
ਤੇਰਾ ਇਰਾਦਾ ਹੈ ਵਿੱਚੋਂ ਜਾਣ ਦਾ। ਤਾਈ ਨੂੰ ਤੂੰ ਆਪ ਬੁਲਾਇਆ ਹੋਊ, ਤਾਈ ਨੇ ਤੈਨੂੰ ਨਹੀਂ ਬੁਲਾਇਆ ਹੋਣਾ।
ਨਾ ਮੈਂ ਕਬ ਬੁਲਾਇਆ ਤਾਈ ਨੂੰ? ਤਾਈ ਕੋਲੇ ਲੈ ਚੱਲਦੀ ਆਂ। ਤਾਈ ਤੁਰੀ ਜਾਂਦੀ ਮੇਰੇ ਕੋਲੇ ਖੜ ਗਈ। ਤਾਈ ਤਾਂ ਗਾਹਾਂ ਕਹਿਣ ਜਾਂਦੀ ਸੀ ਵਿਚਾਰੀ, ਤੇ ਆ ਜਿਹੜੀਆਂ ਚੁਗਲਖੋਰ ਐ ਉਹ ਫੱਟਦੇ ਨੇ ਘਰੇ, ਪਤਾ ਨਹੀਂ ਕਿਹੜੀ ਵੱਜੀ ਬੇਬੇ ਕੋਲੇ ਜਰਕਦੇ ਨੇ ਆ ਕੇ।
ਨਾ ਤਾਈ ਫਿਰ
ਆ ਤੇਰੀ ਮਾਂ ਹਰੇਕ ਦੀਆਂ ਗੱਲਾਂ ਸੁਣ ਸੁਣ ਕੇ ਨਾ, ਬੇਬੇ ਨੇ ਜਿੰਨਾ ਉਹੀ ਗੱਲ ਲੜਾਈ ਵਧਾਈ ਹੈ, ਤਾਈ ਕਹਿਣਾ ਆ ਗੱਲਾਂ ਸੁਣ ਸੁਣ ਕੇ ਵਧਾਈ ਹੈ।
ਉਹ ਬੇਬੇ ਨੇ ਕੱਲੀ ਨੇ ਲੜਾਈ ਨਹੀਂ ਵਧਾਈ।
ਹਾਂ ਹੂੰ।
ਤੈਨੂੰ ਪਤਾ ਹੈ ਤਾਏ ਕਿਆਂ ਬਾਰੇ ਜਾਣਦੀ ਐ? ਜੜ ਚ ਦਾਤੀ ਮਾਰਦੇ ਨੇ ਜੜ ਚ।
ਉਹ ਜੇ ਬੇ ਉਹ ਤਾਏ ਕੇ ਜੜ ਚ ਦਾਤੀ ਮਾਰਦੇ, ਤੁਸੀਂ ਕਿਹੜਾ ਮਾਰਦੇ ਨਹੀਂ? ਤੁਸੀਂ ਕਿਹੜਾ ਘੱਟ ਉਹਨਾਂ ਨੂੰ? ਇੱਕੋ ਜਿਹੇ ਹੁੰਨੇ ਹੋ, ਬਰਾਬਰੀ ਹੋ।
ਅੱਛਾ ਅੱਛਾ, ਉਹਨਾਂ ਨਾਲ ਦੀ ਹੋ ਗਈ ਤੂੰ, ਸਾਨੂੰ ਉਹ ਕਰਦੀ ਐ।
ਮੈਂ ਤੈਨੂੰ ਦੱਸਾਂ, ਬਰਾਬਰੀ ਹੁੰਦਾ ਬੰਦਾ, ਦੂਜਾ ਬੰਦਾ ਘੱਟ ਨਹੀਂ ਹੁੰਦਾ। ਇੱਕ ਪਾਸੇ ਉਹ ਵੱਟ ਵੱਢ ਲੈਂਦੀ, ਦੂਜੇ ਪਾਸੇ ਤੂੰ ਵੱਢ ਲੈਂਦਾ, ਤੁਹਾਡੇ ਤਾਂ ਫਿਰ ਰੋਜ਼ ਦੀ ਲੜਾਈ ਹੈ।
ਉਹ ਹੁਣ ਤੂੰ ਕਹਿਣਾ ਕੀ ਚਾਹੁੰਦੀ ਐ?
ਹਾਂ,
ਉਹਦਾ ਮਤਲਬ ਤੂੰ ਲੋਹੜੀ ਤੇ ਜਾਣਾ ਹੈ ਹੁਣ ਤੂੰ?
ਮੈਂ ਤੈਨੂੰ ਐ ਕਹਿੰਦੀ ਆ, ਨਿੱਕੀਆਂ ਮੋਟੀਆਂ ਤਾਂ ਲੜਾਈਆਂ ਹੁੰਦੀਆਂ ਹੀ ਰਹਿੰਦੀਆਂ, ਇਹ ਤਾਂ ਜੱਟਾਂ ਦੀਆਂ ਬੱਟਾਂ ਡੋਲਿਆਂ ਦੀ ਤਾਂ ਜੱਟ ਲੜਦੇ ਹੀ ਰਹਿਣਗੇ, ਇਹ ਨਹੀਂ ਮੁੱਕਦੀਆਂ। ਮੈਂ ਤੈਨੂੰ ਦੱਸਾਂ, ਲੋਹੜੀ ਮੁੜ ਕੇ ਉਹੀ ਗੱਲ, ਰੋਜ਼-ਰੋਜ਼ ਕਿਹੜਾ ਜਵਾਕ ਦੀ ਲੋਹੜੀ ਮਨਾਉਣਗੇ? ਮਸਾਂ ਖੁਸ਼ੀ ਦੀ ਲੋਹੜੀ ਆਈ ਹੈ। ਜਿੱਦੇ ਆਪਾਂ ਲੋਹੜੀ ਮਨਾਈ ਸੀ ਜਵਾਕਾਂ ਦੀ, ਆਪਣੇ ਮੁੰਡੇ ਦੀ ਵੇਲੇ ਤਾਈ ਨੇ ਖੋਆ ਕੱਢਿਆ ਸੀ, ਆਪ ਵੰਡਿਆ ਸੀ।
ਉਹ ਗਲੀ 'ਚ ਕਹਿੰਦੀ ਕਹਿੰਦੀ ਤਾਈ ਤੈਨੂੰ ਕਹੇਗੀ ਮਾੜਾ ਜਿਹਾ, ਇਹਦਾ ਮਤਲਬ ਸਾਰਾ ਟੱਬਰ ਉੱਠ ਕੇ ਵਗ ਜੀਏ ਹੈ? ਤੂੰ ਹੀ ਵਗ ਜੀ ਕੱਲੀ, ਮੈਂ ਨਹੀਂ ਜਾਂਦਾ ਜੁੰਦਾਗਾ।
ਮੈਨੂੰ ਕਿੱਥੇ ਜਾਣ ਦਿੰਦੀ ਤੇਰੀ ਮਾਂ? ਤੇਰੀ ਮਾਂ ਤਾਂ ਬਾਹਰ ਕੇ ਖੁੰਡੀ ਲਈ ਬੈਠੀ ਐ, ਉਹ ਤਾਂ ਕਹਿੰਦੀ ਵੜ ਕੇ ਦੇਖੇ ਕੋਈ, ਗਿੱਟੇ ਤੋੜ ਦੂੰ। ਮੈਂ ਜਿਹੜਾ ਅੰਦਰ ਆਊ ਉਹਦੇ ਵੀ ਤੋੜਦੀ, ਜਿਹੜਾ ਅੰਦਰੋਂ ਜਾਊ ਉਹਦੇ ਵੀ ਤੋੜਦੀ।
ਤੂੰ ਤਾਂ ਸਿਆਣੀ ਬਣੀ ਐ, ਬਰੇ ਦਿਨਾਂ ਦਾ ਦਿਨ ਐ, ਉਹ ਲੋਹੜੀ ਦਾ ਦਿਨ ਐ।
ਹਾਂ, ਮੈਂ ਸਿਆਣੀ ਨਹੀਂ,
ਉਹ ਜਦੋਂ ਬੇਬੇ ਕਹਿੰਦੀ ਐ, ਤੂੰ ਨਾ ਜਾ ਪਰੇ ਪਰੇ।
ਸਿਆਣਾ ਤੂੰ ਮਣ। ਮੈਂ ਤੈਨੂੰ ਦੱਸਾਂ, ਆਪਦਿਆਂ ਬਿਨਾਂ ਸਰਦਾ ਨਹੀਂ ਹੁੰਦਾ। ਮੈਂ ਤੈਨੂੰ ਦੱਸਾਂ, ਜਦੋਂ ਕੋਈ ਉਹੀ ਗੱਲ ਗੱਲ ਹੋ ਗਈ ਨਾ, ਉਦੋਂ ਆਪਦੀ ਆ ਕੇ ਚੱਕਦੇ ਹੁੰਦੇ ਆ। ਜਿਵੇਂ ਕਹਿੰਦੇ ਹੁੰਦੇ ਆ ਕਿ ਆਪਦਾ ਮਾਰੂ ਸਾਵੇਂ ਸਿੱਟੂਗਾ, ਧੁੱਪੇ ਵੀ ਨਹੀਂ ਛੱਡਦਾ।
ਨਾ ਇਹ- ਇਹਦਾ ਮਤਲਬ ਫਿਰ ਮੈਂ ਵੀ ਵਗ ਜਾ।
ਹਾਂ, ਮੈਂ ਤੈਨੂੰ ਦੱਸਾਂ, ਇਹ ਨਾ ਬੈਰ ਵਿਰੋਧ ਕਦੇ ਤਾਂ ਖਤਮ ਆਪਾਂ ਨੂੰ ਕਰਨੇ ਪੈਂਦੀ ਐ। ਜੇ ਤੂੰ ਮੇਰੀ ਮੰਨੇ, ਬੈਰ ਵਿਰੋਧ ਖਤਮ ਕਰ ਦੇ। ਤੂੰ ਸਾਰਾ ਕੁਝ ਛੱਡ ਕੇ ਤਾਏ ਕੇ ਘਰੇ ਲੋਹੜੀ ਤੇ ਜਾਂਦਾ, ਤਾਏ ਕੇ ਮਜ਼ਾ ਲਾ ਤੇਰੀ ਵੱਟ ਵੱਢ ਗਏ, ਭਾਵੇਂ ਤੇਰੇ ਕੰਨੀ ਤੈਨੂੰ ਐ ਆਖਣਗੇ ਆ ਜਾ ਪੁੱਤ, ਜਿੱਥੇ ਤੇਰਾ ਹੱਕ ਬਣਦਾ ਉੱਥੇ ਪਾ ਵੱਟ, ਤਾਇਆ ਪਾਉ ਘਰੇ।
ਨਾ ਜਾਂਦੇ ਨੂੰ ਮੈਨੂੰ ਮਾੜੀ ਮੋਟੀ ਸੰਗ ਨਹੀਂ ਆਊ? ਉਹ ਤਾਇਆ ਨਹੀਂ ਮੈਨੂੰ ਕਹਿਣ ਆਇਆ, ਤਾਏ ਦਾ ਮੁੰਡਾ ਨਹੀਂ ਕਹਿਣ ਆਇਆ, ਉਹ ਮੈਂ ਕਿਹੜੇ ਮੂੰਹ ਜਾਊਂਗਾ?
ਉਹ ਡਰਦੇ ਨੇ ਉਹ ਬੇਬੇ ਤੋਂ, ਉਹ ਕਹਿੰਦੇ ਵੀ ਡਰਦੇ ਨਹੀਂ ਆਉਂਦੇ ਅਸੀਂ ਘਰੇ, ਵੀ ਜੇ ਗਿਆਂ ਦੇ ਗਲ ਪੈਗੀ ਇਹ।
ਨਾ ਮੇਰਾ ਨਾਂ ਲਿਆ ਸੀ ਤਾਈ ਨੇ?
ਤੇ ਤਾਈ ਤਾਂ ਕਹਿੰਦੀ ਸੀ, ਕਹਿੰਦੀ ਪੁੱਤ ਜੇ ਉਹੀ ਗੱਲ ਤੁਸੀਂ ਵਰਤੇਵਾ ਰੱਖਣਾ ਤਾਂ ਤੁਸੀਂ ਦੋਨੇ ਜੀ ਆ ਜਿਓ। ਕਹਿੰਦੀ ਮੈਂ ਕਹਿੰਦੀ ਕਹਿ ਕੇ ਜਾਂਦੀ, ਜਦੋਂ ਹੁਣ ਤਾਈ ਕਹੇਗੀ ਘਰ ਦਾ ਮੁੱਢ ਕਹਿ ਗਿਆ, ਹੋਰ ਕੀ ਪਿੱਛੇ ਰਹਿ ਗਿਆ।
ਉਹਦਾ ਗੱਲ ਠੀਕ ਹੈ, ਇਹਦਾ ਮੈਨੂੰ ਪਤਾ ਹੀ ਹੈ, ਚੱਲਦੀ ਦਾ ਤਾਈ ਦੀ ਹੈ, ਤਾਏ ਨੂੰ ਕੌਣ ਪੁੱਛਦਾ ਵਿਚਾਰੇ ਨੂੰ।
ਹਾਂ ਨਾਲੇ ਤਾਇਆ ਤਾਇਆ ਤਾਂ ਵਿਚਾਰਾ ਮੰਜੇ ਤੇ ਬੈਠਾ, ਤਾਏ ਨੇ ਤੈਨੂੰ ਕੀ ਕਹਿਣਾ? ਤਾਇਆ ਤਾਂ ਉਹੀ ਗੱਲ ਦੇਖ ਕੇ ਖੁਸ਼ੀ ਹੋਊ ਤਾਏ ਨੂੰ ਤਾਂ ਵੀ ਸਾਡੇ ਆਪ ਦੇ ਆ ਗਏ।
ਉਹ ਐਂ ਤਾਂ ਲੈ ਮੇਰੇ ਵੀ ਮਨ 'ਚ ਇੱਥੇ ਗੱਲ ਆਈ ਸੀ ਨੀਰਾ ਪਾਉਂਦੇ ਦੇ, ਉਹ ਮਹਾਂ ਲੈ ਸਾਰਾ ਆਸ ਗੁਆਂਢ ਤਾਂ ਤਾਈ ਕੀ ਹੋਊਗਾ ਲੋਹੜੀ ਤੇ, ਤੇ ਮਹਾਂ ਆਪਾਂ ਘਰੇ ਹੋਵਾਂਗੇ, ਉਹ ਚਲ ਐਂ ਕਰਾਂਗੇ।
ਹਾਂ ਹੂੰ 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 ਲੋਕਣੀਆਂ ਨਾ ਚਿਹੜਾਂ ਕਰ ਕਰ ਟੱਪਦੀਆਂ, ਜਾਣ ਜਾਣ ਕੇ ਖਹਿ ਚੋਂ ਜਾਣ ਜਾਣ ਕੇ ਕਹਿ ਕੇ ਟੱਪਦੀਆਂ। ਜਿਵੇਂ ਬਾੜੇ 'ਚ ਫਿਰਦੀ ਹੋਵਾਂ ਨਾ, ਐਂ ਕਹਿੰਦੀਆਂ ਕੁੜੇ ਲੈ ਐਤਕੀ ਤਾਂ ਉਹੀ ਗੱਲ ਇਹਦੇ ਤਾਏ ਕਿ ਤਾਂ ਗਹਾਰੇ ਜਿੱਡੀ ਲੋਹੜੀ ਪਾਉਣਗੇ, ਸਾਰਾ ਪਿੰਡ ਆਊਗਾ ਲੋਹੜੀ ਤੇ। ਦੋ ਤਿੰਨ ਜਾਣੀਆਂ ਕਹਿ ਕੇ ਟੱਪ ਗਈਆਂ ਮੇਰੇ ਕੋਲ ਦੀ।
ਨਾ ਬੇਬੇ ਹੁਣ ਬੇਬੇ ਜਮੀ ਨਹੀਂ ਮੰਨਦੀ ਜਾਣ ਨੂੰ, ਬੇਬੇ ਮੰਨਦੀ ਨਹੀਂ ਜਾਣ ਨੂੰ।
ਹਾਂ, ਮੈਂ ਕਿਹਦੇ ਕਿਹਦੇ ਨਾਲ ਲੜੀ ਜਾਵਾਂ ਮੈਂ? ਨਾ ਨਾ ਬੇਬੇ ਨਹੀਂ ਮੰਨਦੀ। ਮੈਂ ਤੈਨੂੰ ਦੱਸਾਂ, ਜੇ ਤਾਂ ਬੇਬੇ ਮੰਨਦੀ ਹੈ ਬੇਬੇ ਨੂੰ ਮਨਾ ਲਾ, ਜੇ ਬੇਬੇ ਨਹੀਂ ਮੰਨਦੀ ਚੁੱਪ ਕਰਕੇ ਆਪਾਂ ਦੋਨੇ ਵਗ ਚੱਲਾਂਗੇ।
ਬੇਬੇ ਨੂੰ ਮੈਂ ਪੁੱਛਦਾ, ਆਹੋ ਮੈਂ ਹਿਸਾਬ ਨਾਲ ਪੁੱਛੂੰਗਾ,
ਪੁੱਛ ਲਾ। ਹਾਂ, ਮੇ ਮੇਰੀ ਤਾਂ ਮੰਨੀ ਨਹੀਂ ਬੇਬੇ ਨੇ, ਜੇ ਤੇਰੀ ਮੰਨਦੀ ਹੈ ਤਾਂ ਮਨਾ ਲਾ।
ਉਹ ਮਾੜਾ ਜਿਹਾ ਮੈਂ ਕੋਲੋਂ ਗੱਲ ਬਣਾ ਲੂੰਗਾ। ਤੂੰ ਗੱਲ ਕਹੀ ਐ ਵੀ ਤਾਈ ਤੈਨੂੰ ਵੀ ਕਹਿ ਕੇ ਗਈ ਐ?
ਨਾ ਨਾ, ਮੈਂ ਤਾਂ ਐਂ ਕਿਹਾ ਸੀ ਬੇਬੇ ਨੂੰ ਵੀ ਤਾਈ ਕਹਿੰਦੀ ਭਾਈ ਤੇਰੀ ਸੱਸ ਨੂੰ ਪੁੱਛ ਕੇ ਮੈਨੂੰ ਫੋਨ ਕਰਦੀ, ਮੈਂ ਤਾਂ ਘਰੇ ਆ ਜਾਊਂਗੀ।
ਉਹ ਮੈਂ ਬਣਾਉਣਾ ਤੈਨੂੰ, ਤੈਨੂੰ ਬੇਬੇ ਕਿੱਥੇ ਬਣਾਉਣੀ ਆਉਂਦੀ ਐ?
ਆ ਤੂੰ ਐਂ ਕਹਦੀ, ਮੇਰੀ ਗੱਲ ਸੁਣ, ਦੇਖ ਨੀ ਗੱਲ ਵੀ ਨਹੀਂ ਸੁਣਦਾ ਹੁਣ ਪੂਰੀ, ਵੀ ਗੱਲ ਤਾਂ ਸੁਣ ਕੇ ਵਗ ਜਾ। ਐਂ ਕਹਿਦਾ ਨਾ ਵੀ ਤਾਈ ਨੇ ਤੈਨੂੰ ਕਿਹਾ, ਮੇਰੇ ਕੋਲੇ ਕਿਹਾ, ਹੁਣ ਇਹ ਨਹੀਂ ਮੰਨਦਾ, ਹੁਣ ਉਹ ਉੱਡ ਗਿਆ ਲੈ।
ਜਮਾਂ ਨਹੀਂ ਜਾਣ ਦਿੰਦੀ ਹਰਪ੍ਰੀਤ ਨੂੰ, ਕਿੰਨਾ ਮਰਜ਼ੀ ਜ਼ੋਰ ਲਾ ਲੇ, ਆਹ ਲਈ ਬੈਠੀਆਂ ਖੁੰਡੀ, ਗੇਟ ਤਾਂ ਮੈਂ ਟੱਪਣ ਨਹੀਂ ਦਿੰਦੀ।
ਬੇਬੇ ਤੂੰ ਇੱਥੇ ਕੋ ਬੈਠੀ ਐ ਬਾਹਰ ਗੱਜ ਖੁੰਡੀ ਲਈ, ਕੀ ਗੱਲ ਹੋ ਗਈ?
ਹਾਂ ਭਾਈ, ਅੱਜ ਤਾਂ ਮੈਂ ਇੱਥੇ ਹੀ ਬੈਠੂੰਗੀ ਭਾਈ। ਹਰਪ੍ਰੀਤ ਤੇ ਤਾਈ ਆਦੀ ਕਦੀ ਕਿ ਲੋਹੜੀ ਤੇ ਆ ਜਾਓ।
ਬੇਬੇ ਮੇਰੀ ਗੱਲ ਸੁਣ ਲੈ, ਹਰਪ੍ਰੀਤ ਨੇ ਮੇਰੇ ਕੋਲੇ ਹੁਣ ਗੱਲ ਕੀਤੀ ਸੀ, ਉਹ ਮੈਂ ਕਿਹਾ ਆਪਣੇ ਤਾਂ ਇੰਨੀਆਂ ਤੇ ਇਹ ਮਾੜੀਆਂ ਕਰਦੇ ਆ, ਆਪਾਂ ਨੀ ਮੈਂ ਕਿਹਾ ਇਹਨਾਂ ਦੇ ਜਾਂਦੇ ਮੇਰੇ ਤਾਏ ਕੇ।
ਮਾੜੀਆਂ ਹੀ ਕਰਦੇ ਨੇ ਭਾਈ, ਆਪਣੇ ਤੇ ਭਲਾ ਕਿੱਦੇ ਸੋਚਦੇ ਨੇ, ਇੱਕ ਆਪਣਾ ਗੱਲ ਨਹੀਂ ਵੱਢਦੇ, ਹੋਰ ਕੋਈ ਕਸਰ ਨਹੀਂ ਛੱਡਦੇ।
ਉਹ ਬੇਬੇ ਮੈਂ ਹਰਪ੍ਰੀਤ ਨੂੰ ਬਥੇਰਾ ਕਿਹਾ ਸੀ, ਉਹ ਮੈਂ ਕਿਹਾ ਉੱਤੋਂ ਤੇ ਇਹ ਮਿੱਠੇ ਰਹਿੰਦੇ ਆ, ਉਹ ਵਿੱਚੋਂ ਤਾਂ ਨਾ ਇਹ ਦਾਤੀ ਫੇਰਦੇ ਨੇ ਇਹਦੇ ਜੜ 'ਚ, ਮਹਾ ਤੂੰ ਇਹਨਾਂ ਦੀਆਂ ਗੱਲਾਂ 'ਚ ਨਾ ਆਇਆ ਕਰ।
ਜੱਟ ਦਾਤੀ ਫੇਰਦੇ ਪੁੱਤ, ਇਹ ਧੀਜਦੀ ਆ ਕਮਲੀ ਆਪਣੇ ਵਾਲੀ, ਇਹਨੂੰ ਪਤਾ ਨਹੀਂ ਕਿਹੜੀਆਂ ਆਪਣੇ ਨਾਲ ਬੀਤੀਆਂ ਨੇ।
ਉਹ ਬੇਬੇ ਉਹ ਤਾਂ ਗੱਲ ਠੀਕ ਹੈ, ਪਰ ਜੇ ਹੁਣ ਆਪਾਂ ਗੱਲ ਨੂੰ ਵਧਾਈ ਜਾਵਾਂਗੇ ਵਧਾਈ ਜਾਵਾਂਗੇ ਫਿਰ ਗੱਲ ਵਧੀ ਜਾਊਗੀ। ਉਹਨਾਂ ਨੇ ਸਾਰਾ ਲਾਣਾ ਤਾਂ ਦੇਖ ਲੈ ਆਪਣਾ, ਉਹਨਾਂ ਦੀ ਲੋਹੜੀ ਤੇ ਹੋਊ, ਆਪਾਂ ਕੱਲੀ ਘਰੇ ਹੋਵਾਂਗੇ।
ਨਾ ਹੋਣ ਦੇ ਭਾਈ, ਹੋਈ ਜਾਂਦੇ ਲਾਣਾ, ਲਾੜੇ ਨਾਲ ਬਣਦੀ ਆ ਭਾਈ, ਲਾੜੇ ਤੇ ਬੁਰਾ ਨਹੀਂ ਤੱਕਦੇ, ਆਪਣੇ ਤੇ ਬੁਰਾ ਤੱਕਦੇ ਆ ਕਮਲੇ, ਆਪਾਂ ਕਿਹੜੇ ਮੂੰਹ ਜਾਵਾਂਗੇ।
ਬੇਬੇ ਉਹ ਮੇਰੀ ਤਾਈ ਤੈਥੋਂ ਡਰ ਗਈ, ਆਪਣੇ ਘਰੇ ਆਉਂਦੀ ਤਾਂ ਸੀਗੀ, ਹਰਪ੍ਰੀਤ ਨੂੰ ਮਿਲੀ ਸੀ, ਉਹ ਨਾਲੇ ਤਾਂ ਮੈਨੂੰ ਕਹਿ ਕੇ ਗਈ ਐ, ਨਾਲੇ ਹਰਪ੍ਰੀਤ ਨੂੰ। ਉਹ ਤੈਥੋਂ ਥੋੜਾ ਜਿਹਾ ਡਰ ਗਈ, ਮੈਂ ਵਗ ਨਾ ਜਾਵਾਂ।
ਅੱਛਾ, ਨਾਲੇ ਤਾਂ ਭਾਈ ਆਪਣੇ ਜੜਾਂ 'ਚ ਦਾਤੀ ਅਹ, ਮਾਰਦੇ ਨੇ, ਬਹਿੰਦੇ ਨੇ ਆਪਣੀਆਂ ਜੜਾਂ 'ਚ, ਨਾਲੇ ਤੇਰੇ ਨਾਲ ਲੜਾਈਆਂ ਕਰਦੇ ਨੇ, ਨਾਲੇ ਭਾਈ ਤੈਨੂੰ ਕਹਿੰਦੇ ਨੇ, ਨਾਲੇ ਤੈਨੂੰ ਬੁਲਾ ਲੈਂਦੇ ਨੇ।
ਬੇਬੇ ਮੈਂ ਤਾਂ ਐਂ ਕਹਿਣਾ ਸੀਗਾ, ਮਹਾ ਗੱਲ ਜੀ ਆਪਣੀ ਲੜਾਈ ਘਟਦੀ ਸੀਗੀ, ਬਰੇ ਦਿਨਾਂ ਦਿਨਾਂ ਮਹਾ ਲੋਹੜੀ ਤੇ ਵਗ ਜਾਂਗੇ, ਗੱਲ ਘਟ ਜੂ, ਨਹੀਂ ਫਿਰ ਲੜਾਈ ਹੋਰ ਵਧੀ ਜਾਂਦੀ, ਗੁੱਸਾ ਵਧੀ ਜਾਂਦਾ।
ਇਹ ਤਾਂ ਭਾਈ ਲੜਾਈ ਤਾਂ ਵਧੀ ਜਾਂਦੀ ਹੈ। ਇਹ ਤਾਂ ਜੇ ਆਪਾਂ ਤਾਂ ਆਖਾਂਗੇ ਨਾ ਵੀ ਚੱਲ ਵੀ ਮਿਟ ਜੇ, ਇਹ ਤਾਂ ਅੱਜ ਤਾਂ ਆਪਾਂ ਵਗ ਜਾਂਗੇ ਲੋਹੜੀ ਤੇ, ਅੱਜ ਆਪਣੇ ਨਾਲ ਬੋਲ ਪੈਣਗੇ। ਇਹ ਤਾਂ ਨਹੀਂ ਪਤਾ ਸਵੇਰੇ ਖੇਤ ਜਾ ਕੇ ਫੇਰ ਲੜ ਪੈਣ ਬੱਟ ਪਿੱਛੇ।
ਉਹ ਬੇਬੇ ਜੇ ਆਪਾਂ ਲੋਹੜੀ ਤੇ ਵਗ ਗਏ, ਕਿਸੇ ਨੂੰ ਕੀ ਪਤਾ ਵੀ ਇਹਨਾਂ ਦੀ ਮਾੜੀ ਮੋਟੀ ਲੜਾਈ ਸੀਗੀ ਜਾਂ ਨਾ ਸੀਗੀ। ਜੇ ਆਪਾਂ ਲੋਹੜੀ ਤੇ ਨਾ ਗਏ, ਉਹ ਸਾਰੇ ਪਿੰਡ 'ਚ ਗੱਲ ਉੱਡ ਜੂ ਵੀ ਦੇਖ ਲੈ ਜਿਹੜੇ ਉਹਨਾਂ ਦੇ ਸਕੇ ਸੀਗੇ ਤੇ ਉਹ ਤਾਂ ਹੈ ਹੀ ਨਹੀਂਗੇ।
ਉੱਡੀ ਜਾ ਉੱਡੀ ਜਾਂਦੇ ਭਾਈ ਗੱਲ, ਇਹ ਤਾਂ ਅੱਜ ਨਾ ਸਵੇਰੇ ਪਤਾ ਤਾਂ ਲੱਗ ਹੀ ਜਾਣਾਗਾ। ਮੈਂ ਤੈਨੂੰ ਦੱਸਾਂ ਗੱਲ, ਐਵੇਂ ਉਜੜੀਆਂ ਖੱਡਾਂ 'ਚ ਨਾ ਹੱਥ ਪਾਇਆ ਕਰੋ, ਐ ਨਹੀਂ ਪਤਾ ਕਿਹੜੇ ਵੇਲੇ ਸੱਪ ਨਿਕਲ ਕੇ ਡੰਗ ਮਾਰੇ।
ਬੇਬੇ ਚੱਲ ਤੂੰ ਐਂ ਕਰ, ਜਿਆਦੇ ਗੁੱਸਾ ਹੈ ਤੈਨੂੰ, ਤੂੰ ਨਾ ਜਾਈਂ, ਹਰਪ੍ਰੀਤ ਤੇ ਮੈਂ ਦੋਨੇ ਵਗ ਜਾਂਦੇ ਹਾਂ।
ਨਾ ਭਾਈ, ਮੈਂ ਤਾਂ ਜਾਣ ਨਹੀਂ ਦਿੰਦੀ। ਜੇ ਭਾਈ ਉੱਤੋਂ ਦੀ ਹੋ ਕੇ ਜਾਣਾ ਹੈ, ਤਾਂ ਭਾਈ ਵਗ ਜਾਓ, ਜੇ ਤਾਂ ਆਪਣਾ ਘਰ ਖਰਾਬ ਕਰਨਾ ਹੈ।
ਉਹ
ਤੇ ਜੇ ਭਾਈ ਮੇਰੀ ਮੰਨਦੇ ਹੋ, ਨਾ ਜਾ ਤੇ ਨਾ ਭਾਈ ਮੈਂ ਜਾਣ ਦੇਵਾਂ।
ਬੇਬੇ ਅਗਲਾ ਕਹਿੰਦਾ ਸਾਡੇ ਮੁੰਡੇ ਦੀ ਲੋਹੜੀ ਹੈ, ਉਹ ਸੌ ਸੌ ਰੁਪਈਆ ਅਸੀਂ ਦੇ ਆਵਾਂਗੇ, ਕਿਹੜਾ ਬਾਹਲੇ ਰੁਪਈਏ ਦੇਣੇ ਨੇ।
ਸੌ ਦੀ ਗੱਲ ਨਹੀਂ ਭਾਈ, ਸੌਵਾਂ ਦੀ ਤਾਂ ਗੱਲ ਹੀ ਨਹੀਂ, ਭਾਵੇਂ ਪੰਜ ਪੰਜ ਸੌ ਦੇ ਆਈਏ, ਆਪਣੇ ਘਰੇ ਆਉਂਦੀ ਕਹੀ ਕੇ ਜਾਂਦੀ ਮਾਨ ਤਾਨ ਨਾਲ, ਫੇਰ ਆਪਾਂ ਜਾਂਦੇ ਚੰਗੇ ਲੱਗਦੇ।
ਉਹ ਤਾਂ ਬੇਬੇ ਤੇਰੀ ਗੱਲ ਮੈਂ ਨਾ ਜਮਾਂ ਸਮਝਦਾ, ਰੁਪਈਆ ਤਾਂ ਆਪਾਂ ਪੰਜ ਪੰਜ ਸੌ ਦੇ ਕੇ ਆਉਂਦੇ। ਉਹ ਮੇਰੀ ਤਾਈ ਲੈ ਬਾਹਰ ਗਿਆ ਮੁੜ ਗਈ। ਉਹ ਮੈਂ ਹਰਪ੍ਰੀਤ ਨੂੰ ਇਹ ਗੱਲ ਪਹਿਲਾਂ ਵੀ ਕਹੀ ਸੀ, ਉਹ ਮਹਾ ਤੇਰੇ ਹੀ ਨਾ ਕਿਤੇ ਇਰਾਦਾ ਹੋਵੇ ਜਾਣ ਦਾ, ਇਹਨੇ ਐ ਨਹੀਂ ਪਤਾ ਹਰਪ੍ਰੀਤ ਨੇ ਆਪ ਹੀ ਨਾ ਬੁਲਾ ਲਈ ਹੋਵੇ ਮੇਰੀ ਤਾਈ।
ਆਪ ਹੀ ਬੁਲਾ ਲਈ ਭਾਈ ਇਹਨੂੰ ਵੀ ਆ, ਇਹਨੂੰ ਚਾਅ ਗਾ, ਹਜੇ ਨਿਆਣੀਆਂ, ਇਹਨੂੰ ਪਤਾ ਨਹੀਂ ਆਪਣੀਆਂ ਇੰਨੀਆਂ ਗੱਲਾਂ ਦਾ ਵੀ ਕੀ ਕੀ ਗੱਲਾਂ ਹੋਈਆਂ ਨੇ।
ਚੱਲ ਬੇਬੇ ਮੇਰੀ ਗੱਲ ਸੁਣ ਲੈ, ਉਹ ਮੈਂ ਤੇਥੋਂ ਬਾਹਰ ਹੋ ਕੇ ਨਹੀਂ ਜਾਂਦਾ, ਮੈਂ ਤੇਰੀ ਰਾਏ ਨਾਲ ਹੀ ਜਾਂਦਾ। ਜੇ ਤੂੰ ਹਾਂ ਕਹੇਂਗੀ ਫਿਰ ਅਸੀਂ ਵਗ ਜਾਂਗੇ, ਜੇ ਤੂੰ ਨਹੀਂ ਕਹੇਂਗੀ ਫਿਰ ਮੈਂ ਨਾ ਜਾਊਂਗਾ।
ਨਹੀਂ ਬਸ ਰਹਿਣ ਦੇ ਭਾਈ, ਬਥੇਰੀਆਂ ਕੀਤੀਆਂ ਨੇ ਆਪਣੇ ਨਾਲ। ਉਹ ਗੱਲ ਮੰਗੂ ਕਿ ਫੱਟ ਮਿਲ ਜਾਂਦੇ ਨੇ, ਬੋਲ ਨਹੀਂ ਭੁੱਲਦੇ ਹੁੰਦੇ, ਐਵੇਂ ਕਾਵਲ ਨਾ ਮਾਰਿਆ ਕਰੋ।
ਚੱਲ ਬੇਬੇ ਮੈਂ ਤੇਰੀ ਗੱਲ ਸਮਝਦਾ, ਬਥੇਰੀਆਂ ਕੀਤੀਆਂ ਤਾਂ ਬਥੇਰੀਆਂ ਨੇ, ਤੂੰ ਐਂ ਕਰੀ ਹੁਣ ਹਰਪ੍ਰੀਤ ਨਾ ਬੋਲੀ ਨਾ, ਮੈਂ ਉਹਨੂੰ ਆਪੇ ਸਮਝਾ ਦੂੰਗਾ ਵੀ ਆਪਾਂ ਨਹੀਂ ਉਹਨਾਂ ਦੇ ਜਾਂਦੇ, ਆਪਣੇ ਦਾ ਦੁਸ਼ਮਣ ਹੈ ਉਹ।
ਆਹ ਬਸ ਫੇਰ ਦੁਸ਼ਮਣ ਤਾਂ ਹੈਗੇ ਨੇ, ਤੂੰ ਉਹਨੂੰ ਭਾਈ ਕਹਿ ਦੇ, ਜਿਹੜਾ ਐਵੇਂ ਮੈਂ ਆਖਿਆ ਮੇਰੇ ਨਾਲ ਤਾਂ ਫਿਰ ਲੜਾਈਆਂ ਕਰੂਗੀ, ਐ ਨਹੀਂ ਪਤਾ ਤੇਰੀ ਤਾਈ ਦੇ ਮਗਰ ਲੱਗ ਕੇ ਆਪਣੇ ਘਰ ਚ ਕਲੇਸ਼ ਪਾ ਕੇ ਖੜ ਜੇ।
ਨਹੀਂ ਬੇਬੇ ਮੈਂ ਆਪੇ ਸਮਝਾ, ਬਰੇ ਦਿਨਾਂ ਦਾ ਦਿਨ ਹੈ, ਉਹ ਆਪਾਂ ਲੋਹੜੀ ਦੇ ਦਿਨ ਆਪਾਂ ਕੋਈ ਆਪਦੇ ਘਰੇ ਕਲੇਸ਼ ਕਰੀਏ, ਉਹ ਤਾਂ ਆਰਾਮ ਨਾਲ ਲੋਹੜੀਆਂ ਮਨਾਈ ਜਾਂਦੇ ਨੇ, ਆਪਣੇ ਕਲੇਸ਼ ਪਾਉਣ ਨੂੰ ਫਿਰਦੇ ਨੇ ਉਹ।
ਤੂੰ ਸਮਝਾ ਦੇ ਉਹਨੂੰ। ਇਹ ਕੀ ਪਤਾ ਉਹ ਜਾਣ ਕੀ ਕਹਿ ਕੇ ਗਈ ਹੋਵੇ। ਆਹੋ, ਇਹ ਕੀ ਪਤਾ ਜਾਣ ਕੇ ਕਹਿ ਕੇ ਗਏ ਹੋਣ ਵੀ ਆਪਾਂ ਲੋਹੜੀ ਤੇ ਕਹਿ ਦਿਓ, ਇਨ- ਇਹਨਾਂ ਦੇ ਘਰੇ ਅੱਗ ਸਿੱਟ ਦਿਓ, ਆਪੇ ਲੜੀ ਜਾਣਗੇ, ਉਹਨੇ ਆਉਣ ਨਹੀਂ ਦੇਣਾ।
ਤੇ ਮੇਰੀ ਮੇਰੀ ਤਾਈ ਨੇ ਕਹਿਣਾ ਕੋਈ ਐ ਲੱਤਾਂ ਟੁੱਟੀਆਂ ਸੀਗੀਆਂ, ਜੇ ਦੋ ਕਰਮਾਂ ਗਾਹਾਂ ਹੋਈ ਦੀ, ਤੂੰ ਐਡੀ ਕਮਲੀ ਤਾਂ ਨਹੀਂ ਸੀ ਵੀ ਮੇਰੀ ਤਾਈ ਨੂੰ ਆਈ ਨੂੰ ਪੁੱਠੀ ਮੋੜ ਦਿੰਦੀ।
ਕੋਈ ਨਹੀਂ ਬੋਲਦਾ ਬੋਲਦਾ ਹੁੰਦਾ ਭਾਈ, ਘਰੇ ਆਏ ਨੂੰ ਨਹੀਂ ਬੰਦਾ ਬੋਲਦਾ ਹੁੰਦਾ, ਭਾਵੇਂ ਕਿੱਡਾ ਦੁਸ਼ਮਣ ਬੈਰੀ ਹੈ। ਉਹ ਤਾਂ ਉਹਦੇ ਜਾਣੀ ਆਏ ਕਹਿੰਦੀ ਆ ਵੀ ਮੇਰੇ ਚਾਕੜ ਵਾਲੀ ਐ, ਤਾਂ ਚ ਕਿੱਲਾ ਉਹਦੇ।
ਬੇਬੇ ਆਹੋ ਉਹਦੇ ਧੌਣ ਚ ਤਾਂ ਕਿੱਲਾ ਹੈਗੀ ਆ, ਕੋਈ ਗੱਲ ਨਹੀਂ, ਧੌਣ ਚੋਂ ਕਿੱਲਾ ਤਾਂ ਰੱਬ ਹੀ ਕੱਢਦਾ ਹੁੰਦਾ ਕਿਸੇ।
ਹੁਣ ਭਾਈ ਉਹ ਤਾਂ ਰੱਬ ਬਣੀ ਫਿਰਦੀ ਐ ਤੇਰੀ ਤਾਈ ਤਾਂ, ਉਹੀ ਗੱਲ ਮੰਗੂ ਕਿ ਤੂੰ ਕਹਿਣਾ ਕਿ ਰੱਬ ਹੀ ਰੱਬ ਕੱਢੂ, ਰੱਬ ਨਹੀਂ ਕੱਢਦਾ ਭਾਈ, ਆਪਾਂ ਹੀ ਕੱਢਾਂਗੇ ਤਾਂ ਹੁਣ ਚੋਂ ਕਿੱਲਾ ਉਹਦੇ।
ਬੇਬੇ ਇਹ ਵੀ ਗੱਲ ਤੇਰੀ ਠੀਕ ਹੈ, ਆਪਾਂ ਜਾਂਦੇ ਨਹੀਂ, ਅਗਲੇ ਲੋਕ ਪੁੱਛਣਗੇ ਤਾਂ ਸਹੀ ਪਿੰਡ ਵਾਲੇ ਵੀ ਤੁਹਾਡੇ ਸਕੇ ਤਾਂ ਆਏ ਨਹੀਂ, ਵੱਡੇ ਬਣੇ ਫਿਰਦੇ ਹੋ।
ਆਹੋ ਬਰ ਹਾਂ ਬਦਨਾ ਆਹੋ ਬਦਨਾਮੀ ਤਾਂ ਹੋਊਗੀ ਵੀ ਕਿਸੇ ਨਾਲ ਵਰਤਦੀ ਨਹੀਂ, ਫੇਰ ਹੀ ਪਤਾ ਲੱਗੂਗਾ।
ਚੰਗਾ ਬੇਬੇ, ਤੂੰ ਨਾ ਕੁਛ ਹਰਪ੍ਰੀਤ ਨੂੰ ਕਹੀਂ, ਮੈਂ ਉਹਨੂੰ ਆਪੇ ਸਮਝਾ ਦੂੰਗਾ।
ਸਮਝਾ ਦੇ ਭਾਈ।
ਲੈ ਹੁਣ ਬੇਬੇ ਜਦੋਂ ਕਹਿੰਦੀ ਨਹੀਂ, ਬੇਬੇ ਦੇ ਉੱਤੋਂ ਤੇ ਹੋ ਕੇ ਥੋੜੋ ਜਾਣਾ, ਉਹ ਤਾਂ ਹੁਣ ਮਰੀ ਜਾਂਦੀ ਐ ਐਵੇਂ ਗੱਲਾਂ ਹਰਪ੍ਰੀਤ ਤਾਂ। ਉਹਦਾ ਜਾਣ ਦਾ ਆਪਦਾ ਇਰਾਦਾ ਸੀਗਾ, ਉਹਦਾ ਹੀ ਇਰਾਦਾ ਵਿਗੜਿਆ ਪਿਆ, ਉਹਨੂੰ ਕੀ ਪਤਾ ਹੈ ਕਿਹੜੀਆਂ ਇਹਨਾਂ ਨੇ ਕੀਤੀਆਂ ਨੇ। ਉਹ ਬੇਬੇ ਦੇ ਹੁਣ ਸਾਰੀਆਂ ਗੱਲਾਂ ਯਾਦ ਨੇ ਪੁਰਾਣੀਆਂ, ਬੇਬੇ ਕਿੱਥੇ ਭੁੱਲਦੀ ਐ। ਹਰਪ੍ਰੀਤ ਉਰੇ ਆ।
ਕੀ ਕਰਦੇ ਹੋ?
ਉਹ ਆਪਾਂ ਤਾਂ ਨਾ ਹੁਣ ਬੇਬੇ ਨੇ ਕਿਹਾ ਹੈਗਾ ਆਪਾਂ ਤਾਂ ਜਾਣਾ ਤਾਂ ਹੈ ਨਹੀਂ ਤਾਏ ਕੇ, ਤੇ ਆਪਾਂ ਤਾਂ ਘਰੀ ਲੋਹੜੀ ਪਾ ਲੈਨੇ ਆ।
ਉਹ ਮੈਂ ਮੈਸਾਂ ਦਾ ਦੇਖ ਬੰਨਿਆ ਹੀ ਅੰਦਰ, ਮੈਂ ਤੈਨੂੰ ਦੱਸਾਂ ਬੇਬੇ ਨੂੰ ਵੜਿਆ ਕੇ ਪਾਤਾ। ਬੇਬੇ ਤਾਂ ਮੈਂ ਦੇਖ ਕੇ ਆਈ ਆਂ, ਬੇਬੇ ਤਾਂ ਘਰਾੜੇ ਮਾਰੀ ਜਾਂਦੀ, ਸੁੱਤੀ ਪਈ ਐ। ਕਿਹੜੇ ਬੇਆਂ ਦੀ ਬੈਠੀ ਸੀ ਠੰਡ 'ਚ।
ਚਲ ਐਂ ਕਰ, ਇੱਕ ਬੱਠਲ ਹੋਰ ਭਰ ਕੇ ਲਿਆ ਸਟੋਰ ਚੋਂ,
ਓਏ ਆ ਕੇ ਪਾ ਲਾਂਗੇ ਕੇਰਾਂ ਆਪਾਂ ਭੱਜ ਕੇ, ਨਹੀਂ ਤਾਂ ਉਹੀ ਗੱਲ ਤਾਏ ਕਹਿੰਦਾ ਹੋ ਰੇ ਜੂ ਮੂੰਹ ਮਲਾ ਜਾ, ਭੱਜ ਕੇ ਸਲਾਮੀ ਦੇ ਆਉਣੇ ਆਪਾਂ, ਬਾਹਲਾ ਚਿਰ ਨਾ ਖੜਾਂਗੇ।
ਬੇਬੇ ਨੂੰ ਪਤਾ ਲੱਗ ਜੂਗਾ ਫਿਰ ਬੇਬੇ।
ਬੇਬੇ ਨੂੰ ਕੀ ਪਤਾ ਲੱਗੀ, ਬੇਬੇ ਤਾਂ ਸੁੱਤੀ ਪਈ ਐ।
ਉਹ ਐਂ ਤਾਂ ਮੈਂ ਬੇਬੇ ਨੂੰ ਬਥੇਰਾ ਸਮਝਾਇਆ ਸੀਗਾ, ਮੈਂ ਕਿਹਾ ਉਹਨਾਂ ਦੇ ਮੁੰਡੇ ਦੀ ਲੋਹੜੀ ਅਸੀਂ ਸੌ ਸੌ ਰੁਪਇਆ ਸਲਾਮੀ ਦੇ ਆਵਾਂਗੇ, ਤੇ ਕਾਹਦੇ ਪਿੱਛੇ ਟੁੱਟਣਾ ਮਾੜੀ ਜੀ ਗੱਲ ਪਿੱਛੇ।
ਹੂੰ ਸੌ ਸੌ ਰੁਪਏ ਆਪਦੇ ਪ- ਘਰਦਿਆਂ ਨੂੰ ਦਿੰਦੇ ਸੋਹਣੇ ਲੱਗਦੇ ਆ, ਤੇਰੇ ਕੋਲ ਪੰਜ ਪੰਜ ਸੌ ਰੁਪਇਆ ਹੈ ਨਹੀਂ?
ਲੈ ਘਰੇ ਦਾ ਕਹਿ ਕੇ ਨਹੀਂ ਗਿਆ ਪੰਜ ਪੰਜ ਸੌ ਨੂੰ ਕੀ ਹੈ, ਜੇ ਘਰੇ ਕਹਿ ਕੇ ਜਾਂਦੇ ਬੇਬੇ ਨੂੰ ਫੇਰ ਪੰਜ ਪੰਜ ਸੌ ਦਿੰਦੇ ਆਪਾਂ, ਸੌ ਸੌ ਹੀ ਦੇ ਕੇ ਆਵਾਂਗੇ ਆਪਾਂ ਤਾਂ।
ਉਹ ਚੱਲ ਬਾਬਾ ਗੁਰੂ ਬਾਗ ਚੱਲ ਭਾਵੇਂ ਸੌ ਸੌ ਹੀ ਦਿਆ ਚੱਲ। ਐ ਕਰੀ, ਬੇਬੇ ਨੇ ਡਾਇਆ ਗੇਟ, ਬੇਬੇ ਤਾਂ ਲਾਉਂਦੀ ਸੀ ਜਿੰਦਾ, ਮਸਾਂ ਵੜਿਆ ਕੇ ਹਟਾਈਏ ਜਿੰਦਾ ਲਾਉਣੋਂ, ਬੋਝ ਕੇ ਗੇਟ ਖੋਲ ਕੇ ਬੋਝ ਕੇ ਟੱਪ ਜਾਣੇ, ਬੇਬੇ ਨੂੰ ਪਤਾ ਨਾ ਲੱਗੇ।
ਹਰਪ੍ਰੀਤ ਮੇਰਾ ਮਨ ਜਾ ਤਾਂ ਮੰਨਦਾ ਨਹੀਂ ਬੇਬੇ, ਬੇਬੇ ਕੀ ਕਹੂ ਜੇ ਬੇਬੇ ਨੂੰ ਪਤਾ ਲੱਗ ਗਿਆ ਫੇਰ ਬੇਬੇ ਕੀ ਕਹੂਗੀ।
ਮਨ ਤਾਂ ਮੰਨਦੇ ਨਹੀਂ ਹੁੰਦਾ, ਜਾਈਦਾ ਹੁੰਦਾ। ਮੈਂ ਤੈਨੂੰ ਦੱਸਾਂ ਬਗਾਨੇ ਬਗਾਨੇ ਹੁੰਦੇ, ਆਪਦੇ ਆਪਦੇ ਹੁੰਦੇ, ਮੈਂ ਤੈਨੂੰ ਦੱਸਾਂ ਮੰਨ ਜਾ ਕਰੋ।
ਓਏ ਹੁੰਦੇ ਤਾਂ ਹੈਗੇ ਆ, ਮੈਨੂੰ ਸਮਾਰ ਕੇ ਕਹਿ ਕੇ ਨਹੀਂ ਗਏ।
ਮੈਂ ਤੈਨੂੰ ਦੱਸਾਂ ਅੱਜ ਤਾਂ ਦੇਖ ਮੈਨੂੰ ਐਂ ਦੱਸ, ਅੱਜ ਤਾਂ ਤਿਉਹਾਰ ਦਾ ਦਿਨ ਆ, ਅੱਜ ਤਾਂ ਮਨ ਹੁੰਨੇ ਹੋ। ਜੇ ਤੈਨੂੰ ਘਰੇ ਗਿਆ ਨੂੰ ਨਾ ਬੁਲਾਇਆ, ਮਿੰਟ ਨਾ ਖੜੀ ਉਹਦੀ ਮੁੜੇ। ਆ ਜਾ।
ਚੰਗਾ ਫਿਰ ਐਂ ਕਰੀ ਮੂਹਰੇ ਤੂੰ ਜਾ ਫਿਰ, ਤੈਨੂੰ ਤਾਂ ਕਿਹਾ, ਮੈਨੂੰ ਤਾਂ ਉਹਨਾਂ ਨੇ ਕਿਹਾ ਵੀ ਨਹੀਂ।
ਉਹ ਕਹਿ ਕੇ ਗਈ ਐ ਤਾਈ,
ਉਹ ਲੈ ਤੂੰ ਹੁਣ ਇੰਨਾ ਕਹੀ ਜਿਹਨੇ ਜਾਣਾ ਪਊਗਾ, ਮੇਰਾ ਤਾਂ ਆਪ ਇਰਾਦਾ ਜਿਹਾ ਹੈ ਨਹੀਂ ਸੀਗਾ ਜਾਣ।
ਤੂੰ ਆ ਜਾ, ਆ ਜਾ, ਬੇਬੇ ਨੂੰ ਨਾ ਠਾ ਦੀ, ਮੈਂ ਤੈਨੂੰ ਦੱਸਾਂ।
ਉਹ ਕਦੇ ਬੇਬੇ ਨਾ ਉੱਠ ਖੜੇ।
ਉਹ ਨਹੀਂ ਉੱਠਦੀ, ਉਹ ਤਾਂ ਸੁੱਤੀ ਪਈ ਐ। ਐਂ ਕਰ ਠਾ ਲਿਆ ਨਾਲ ਜਾ ਕੇ।
ਚੱਲ ਫਿਰ ਬੋਝ ਬੋਝ ਕੇ ਚੱਲਦੇ ਆਂ, ਕਦੇ ਤੂੰ ਮਰਵਾ ਦੇ ਨਾਲੇ ਬੇਬੇ ਤੋਂ ਬੇਬੇ ਉੱਠ ਖੜੇ ਕਦੇ।
ਹਾਂ ਆ ਜਾ। ਉਹ ਨਹੀਂ ਮਰਵਾਉਂਦੀ, ਮੈਨੂੰ ਹਿਸਾਬ ਹੈ ਗੇਟ ਖੋਲਣ ਦਾ।
ਉਹ ਜਿੰਦਾ ਲਾ,
ਆ ਗੇਟ ਵੱਡਾ ਖੋਲੂੰਗੀ, ਤੂੰ ਬੋਲੀ ਨਾ, ਮੈਂ ਤੈਨੂੰ ਖੜਕਾ ਨਾ ਹੋਣ ਦੇਈਂ।
ਉਹ ਐਂ ਖੜਕੇ ਨੂੰ ਕੀ ਹੁੰਦਾ ਹੈ,
ਨਾ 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 ਹਟ ਜਾ, ਖੜਕਾ ਕਰ ਜੇ ਬੁੜੀ ਆ ਗਈ ਉੱਠ ਕੇ ਪੈਰ ਤਾਂ ਕਰਦਾ ਜਾਣ ਕੇ ਖੜਕਾ ਕਰਿਆ, ਮੈਂ ਤੈਨੂੰ ਦੱਸਾਂ।
ਐਂ ਖੜਕੇ ਨੂੰ ਕਿਧਰ ਹੀ ਨਹੀਂ ਉੱਠਦੀ ਬੇਬੇ ਹੁਣ, ਨਾਲੇ ਡਰੀ ਜਾਂਦੀ ਐ ਫਿਰ ਐਡਾ ਛੇਤੀ।
ਆ ਜਾ ਆ ਜਾ ਟੱਪਿਆ, ਆਪਾਂ ਦੇ ਕੇ ਸਲਾਮੀ ਨਾ ਜੱਕ ਦੇ ਮੁੜਿਆ। ਗੇਟ ਲਾ ਦੇ, ਗੇਟ ਲਾ ਦੇ ਗੇਟ।
ਬੇਬੇ ਉਹ ਕਿਹੜੇ
ਆ ਨਹੀਂ ਆਉਂਦੀ, ਉਹ ਕਿੱਥੇ ਉੱਠੀ ਹੈ ਬੇਬੇ, ਉਹ ਮਾਰੀ ਜਾਂਦਾ ਆਪਦੀਆਂ।
ਕੁੜੇ ਕਿੱਧਰ ਵਾਗੇ ਜਵਾਕ? ਜਮੀ ਨੀ ਦੀਂਦੇ ਦੂੰਦੇ, ਮੈਨੂੰ ਤਾਂ ਲੱਗਦਾ ਬਾਗੇ। ਬੂ ਮੈਂ ਤਾਂ ਅੰਦਰ ਪਾਈਗੀ, ਤਾਈ ਤਾਂ ਮੈਨੂੰ ਹਰਪ੍ਰੀਤ ਠਾ ਕੇ ਲਿਆਈ ਸੀ ਬਰਿਆ ਕੇ, ਕਹਿੰਦੀ ਤੂੰ ਅੰਦਰ ਪਾਈ ਜਾ, ਅਸੀਂ ਕਿ ਲੋਹੜੀ ਪਾਉਣੇ ਕਿ ਤੇਲ ਸਿੱਟਣ ਵੇਲੇ ਪਾਈ ਜੀ। ਬੂ ਮੈਨੂੰ ਤਾਂ ਲੱਗਦਾ ਬਾਗੇ ਹੈ ਹੀ ਨਹੀਂ ਆਵੇ, ਜਾਣ ਕੇ ਪਾਥੀਆਂ ਚਿਣ ਗਏ, ਕਾਂਵਲੀ ਬਣਾ ਗਏ ਮੈਨੂੰ ਤਾਂ, ਮੈਂ ਮਰ ਜਾ। ਦੇਖ ਲਾ ਕਿੱਡੇ ਛਿਆਰ ਐ ਨੀ, ਦੇਖ ਲਾ ਆ ਕੀ ਕਰਨ ਵਾਲੀ। ਚੱਕ ਪਾ ਲੈਣ ਲੋਹੜੀ, ਦੇਖ ਕੇ ਆਉਣੀ ਆ, ਉੱਥੇ ਜਾ ਕੇ ਆਉਣੀ ਆ ਮਗਰ, ਉੱਥੋਂ ਲਿਆਉਂਗੀ। ਆਈ ਨਹੀਂ ਲੋਟ ਆਉਂਦੇ ਉਹ, ਗੇਟ ਡਾ ਕੇ ਭਾਗੇ। ਦੇਖ ਲਾ, ਕੋਈ ਨਾ ਮਗਰੇ ਜਾਊਂਗੀ, ਉੱਥੇ ਕੱਢ ਕੇ ਲਿਆਉਂ ਜਲੂਸ ਆ, ਫੇਰ ਨਹੀਂ ਕਿਤੇ ਜਾਣਗੇ ਚੋਰੀਆਂ ਉਹ। ਆਏ ਕਿਵੇਂ ਲੋਟ ਆਉਂਦੇ ਨੇ ਉਹ, ਜਾਣਦੇ ਮੈਨੂੰ ਮਗਰੀ ਉਹਨਾਂ ਦੇ ਉੱਥੇ ਹੀ ਜਾਊਂਗੀ।